ਅੱਜ ਇੱਕ ਹੋਰ ਸੀਆਈਏ ਸਟਾਫ ਮੋਗਾ ਵੱਲੋਂ ਇੱਕ ਹੋਰ ਗ- ਗਿਰੋਹ ਹੈ ਜਿਹੜਾ ਵੈਪਨ ਸਪਲਾਈ ਕਰਦਾ ਸੀ ਜਾਂ ਵੈਪਨ ਲੈ ਕੇ ਇੱਥੇ ਵਾਰਦਾਤ ਕਰਨ ਨੂੰ ਵਾਰਦਾਤ ਕਰਨ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ, ਉਸ ਨੂੰ ਅਸੀਂ ਐਪਰੀਹੈਂਡ ਕੀਤਾ ਹੈ। ਉਸ ਵਿੱਚ ਉਸ ਦੇ ਤਹਿਤ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਅਧੀਨ ਅਸੀਂ ਇੱਕ F I R number ਇੱਕ ਸੌ ਛੱਬੀ under relevant section ਇੱਕ ਸੌ ਗਿਆਰਾਂ B N S, ਪੱਚੀ, ਚੁਰੰਜਾ, ਉਨਾਹਠ ਆਰਮਸ ਐਕਟ ਪੀਐਸ ਸਿਟੀ ਜਿਹੜਾ ਰਜਿਸਟਰਡ ਕੀਤਾ ਹੈਗਾ। ਉਸ ਦੇ ਵਿੱਚ ਅਸੀਂ ਕੁੱਲ ਅ, ਜਿਹੜੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਪੰਜ ਜਿਹੜੇ ਹੈਗੇ ਸੀ ਅਕਿਊਜ਼ਡ, ਉਹਨਾਂ ਦੇ ਇਨਫੋਰਮੇਸ਼ਨ ਸੀ ਕਿ ਇਹ ਜਿਹੜੇ ਹੈਗੇ ਵੈਪਨ ਲੈ ਕੇ ਮੋਗਾ ਮੋਗਾ 'ਚ ਕਿਸੇ ਵਾਰਦਾਤ ਨੂੰ ਦੇ ਵਾਰਦਾਤ ਕਰਨ ਦੀ ਫ- ਤਰਾਕ ਫਿਰਾਕ 'ਚ ਸੀ। ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਅ, ਅ, ਤਿੰਨ ਜਿਹੜੇ ਹੈਗੇ ਸੀ, ਪ੍ਰਦੀਪ ਕੁਮ- ਪ੍ਰਦੀਪ ਸਿੰਘ, ਹਰਵਿੰਦਰ ਸਿੰਘ ਅਤੇ ਜਸਕਰਨ ਸਿੰਘ, ਇਹਨਾਂ ਨੂੰ ਅਸੀਂ ਇੱਕ ਮੋਟਰਸਾਈਕਲ ਜਿਹੜਾ ਪੀਬੀ ਉਨੱਤੀ ਵੀ ਨੌਂ ਚਾਰ ਸੱਤ ਪੰਜ ਜਿਹੜਾ ਸ- ਸਪਲੈਂਡਰ ਮੋ- ਮੋਟਰਸਾਈਕਲ ਸੀ, ਉਸ ਤੋਂ ਉਹਨਾਂ ਨੂੰ ਐਪਰੀਹੈਂਡ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਸਾਨੂੰ ਕੁੱਲ ਪੰਜ ਵੈਪਨ ਬਰਾਮਦਗੀ ਕੀਤੀ ਗਈ ਹੈ, ਜਿਸ ਦੇ ਵਿੱਚ ਚਾਰ ਜਿਹੜੇ ਹੈਗੇ ਸੀ ਬੱਤੀ ਬੋਰ ਅ, ਦੇਸੀ ਪਿਸਟਲ ਸਮੇਤ ਦਸ ਜਿੰਦਾ ਰਾਉਂਡ ਜਿਹੜੇ ਬੱਤੀ ਬੋਰ ਸੀ। ਇੱਕ ਇਹਨਾਂ ਕੋਲ ਦੇਸੀ ਕੱਟਾ ਸੀ ਤਿੰਨ ਸੌ ਪੰਦਰਾਂ ਬੋਰ ਦਾ, ਉਸ ਦੇ ਦੋ ਰਾਉਂਡ ਜਿਹੜੇ ਹੈਗੇ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਹੈ। ਇਸ ਦੀ ਫਰਦਰ ਅਸੀਂ ਜਿਹੜੀ ਪੁੱਛਗਿੱਛ ਕਰਕੇ ਇਹਨਾਂ ਤੋਂ ਜਿਹੜਾ ਹੈ ਪਤਾ ਲੱਗਿਆ ਕਿ ਇਹ ਰਾਮਜੋਤ ਸਿੰਘ ਉ- ਉਰਫ ਜੋਤ, ਜਿਹੜਾ ਬ- ਰਾਊਕੇ ਬੀੜ ਰਾਊਕੇ ਦਾ ਰਹਿਣ ਵਾਲਾ ਹੈ, ਤੇ ਕੁਲਵੰਤ ਉਰਫ ਗੋਪਾ ਪੁੱਤ ਅ, ਜਿਹੜਾ ਹੈਗਾ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਇਹ ਜਿਹੜੇ ਵੈਪਨ ਲੈ ਕੇ ਆਏ ਸੀ ਤੇ ਅੱਗੇ ਜਿਹੜੇ ਇਹਨਾਂ ਦੇ ਨਾਲ ਹੀ ਇਹ ਇੱਥੇ ਵੈਪਨਾਂ ਦਾ ਜਿਹੜਾ ਧੰਦਾ ਕਰਦੇ ਸੀ।